ਲਗਭਗ ਤੀਹ ਸਾਲਾਂ ਬਾਅਦ ਸ਼ਹੀਦ ਭਗਤ ਸਿੰਘ Sports stadium ਬਠਿੰਡਾ ਦੇ ਖਿਡਾਰੀਆਂ ਨੂੰ ਮੇਅਰ ਸ਼੍ਰੀ Padamjeet Singh Mehta ਅਤੇ ਡਿਪਟੀ ਕਮਿਸ਼ਨਰ ਸ਼੍ਰੀ ਸ਼ੌਕਤ ਅਹਿਮਦ ਪਰੇ ਦੇ ਯਤਨਾਂ ਸਦਕਾ ਇੱਕ ਨਵਾਂ Running track ਮਿਲਣ ਜਾ ਰਿਹਾ ਹੈ। ਅੱਜ ਮੇਅਰ ਸਾਹਿਬ ਅਤੇ ਡਿਪਟੀ ਕਮਿਸ਼ਨਰ ਸਾਹਿਬ ਨੇ ਸਟੇਡੀਅਮ ਵਿੱਚ ਬਣਨ ਵਾਲੇ ਨਵੇਂ Running track ਦੇ ਕੰਮ ਦਾ ਉਦਘਾਟਨ ਕੀਤਾ। ਇਸ ਦੌਰਾਨ ਉਹਨਾਂ ਸਟੇਡੀਅਮ ਵਿੱਚ ਮੌਜੂਦ ਖਿਡਾਰੀਆਂ ਨਾਲ ਵੀ ਗੱਲਬਾਤ ਕਰਕੇ ਉਹਨਾਂ ਦੀਆਂ ਸਮੱਸਿਆਵਾਂ ਸੁਣੀਆਂ ਅਤੇ ਉਹਨਾਂ ਨੂੰ ਜਲਦੀ ਹੀ ਹੱਲ ਕਰਨ ਦਾ ਭਰੋਸਾ ਦਿੱਤਾ। ਇਸ ਦੌਰਾਨ ਪੱਤਰਕਾਰਾਂ ਨੂੰ ਸੰਬੋਧਨ ਕਰਦਿਆਂ ਮੇਅਰ ਸ਼੍ਰੀ Padamjeet Singh Mehta ਨੇ ਕਿਹਾ ਕਿ ਅੱਜ ਬਠਿੰਡਾ ਅਤੇ ਆਸ-ਪਾਸ ਦੇ ਐਥਲੀਟਾਂ ਲਈ ਬਹੁਤ ਵੱਡੀ ਖੁਸ਼ੀ ਹੈ, ਕਿਉਂਕਿ ਕੁਝ ਦਿਨ ਪਹਿਲਾਂ ਬਠਿੰਡਾ ਅਤੇ ਆਸ-ਪਾਸ ਦੇ ਐਥਲੀਟਾਂ ਨੇ ਉਹਨਾਂ ਨੂੰ ਮਿਲ ਕੇ ਸ਼ਹੀਦ ਭਗਤ ਸਿੰਘ Sports stadium ਵਿੱਚ ਟਰੈਕ ਦੀ ਸਮੱਸਿਆ ਬਾਰੇ ਦੱਸਿਆ ਸੀ। ਉਹਨਾਂ ਕਿਹਾ ਕਿ ਸ਼ਹੀਦ ਭਗਤ ਸਿੰਘ Sports stadium ਵਿੱਚ ਲਗਭਗ ਤੀਹ ਸਾਲ ਪਹਿਲਾਂ ਇੱਕ Running track ਬਣਾਇਆ ਗਿਆ ਸੀ, ਜਿਸ ਦੀ ਹਾਲਤ ਬਹੁਤ ਮਾੜੀ ਸੀ, ਜਿਸ ਕਾਰਨ ਖਿਡਾਰੀਆਂ ਨੂੰ ਕਈ ਤਰ੍ਹਾਂ ਦੀਆਂ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਸੀ। ਉਹਨਾਂ ਕਿਹਾ ਕਿ ਉਪਰੋਕਤ ਸਮੱਸਿਆ ਦੇ ਹੱਲ ਲਈ ਉਹਨਾਂ ਨੇ ਡਿਪਟੀ ਕਮਿਸ਼ਨਰ ਸ਼੍ਰੀ ਸ਼ੌਕਤ ਅਹਿਮਦ ਪਰੇ ਸਾਹਿਬ ਨੂੰ ਮਿਲ ਕੇ ਸਮੱਸਿਆ ਦੇ ਹੱਲ ਲਈ ਅਪੀਲ ਕੀਤੀ ਸੀ ਅਤੇ ਡਿਪਟੀ ਕਮਿਸ਼ਨਰ ਸਾਹਿਬ ਨੇ ਤੁਰੰਤ ਇੱਕ ਨਵਾਂ Running track ਬਣਾਉਣ ਦੇ ਕੰਮ ਦੀ ਆਗਿਆ ਦਿੱਤੀ ਸੀ। ਅੱਜ ਇਸ ਕੰਮ ਦਾ ਉਦਘਾਟਨ ਕੀਤਾ ਗਿਆ ਹੈ।
ਅ, ਦੋ ਤਿੰਨ ਮਹੀਨਿਆਂ ਪਹਿਲਾਂ ਦੀ ਗੱਲ ਹੈ, ਜਦੋਂ ਆਪਣੇ ਪੁਲਿਸ ਕਰਮਚਾਰੀਆਂ ਵੱਲੋਂ ਮੈਰਾਥਨ ਕਰਾਈ ਗਈ ਸੀਗੀ, ਉਦੋਂ ਮੈਨੂੰ ਇਸ ਇਸ਼ੂ ਬਾਰੇ ਜਾਗਰੂਕ ਕੀਤਾ ਗਿਆ ਸੀਗਾ ਕਿ ਆਪਣੇ ਜਿਹੜੇ ਸਟੇਡੀਅਮ ਦਾ ਟਰੈਕ ਹੈ ਉਹ ਬਹੁਤ ਹੀ ਖਸਤਾ ਹਾਲਤ 'ਚ ਹੈ ਅਤੇ ਉਹਦੀ ਵਜ੍ਹਾ ਤੋਂ ਲੋਕਾਂ ਦੇ ਗੋਡਿਆਂ 'ਚ, ਆਪਣੇ ਐਥਲੀਟਸ ਦੇ ਗੋਡਿਆਂ 'ਚ ਵੀ ਦਿੱਕਤ ਆਉਂਦੀ ਹੈ, ਇੰਜਰਡ ਹੁੰਦੇ, ਬਹੁਤ ਹੈਵੀ ਲੈਵਲ 'ਤੇ ਇੰਜਰਡ ਹੁੰਦੇ ਆ। ਫਿਰ ਅਸੀਂ ਇਹ ਪ੍ਰੋਬਲਮ ਨੂੰ ਆਪ ਆ ਕੇ ਦੇਖਿਆ ਅਤੇ ਡੀ ਸੀ ਸਾਹਿਬ ਨਾਲ ਡਿਸਕਸ ਕੀਤਾ ਅਤੇ ਉਹਨਾਂ ਨੇ ਬਹੁਤ ਹੀ ਅੱਛਾ ਪੋਜ਼ੀਟਿਵ ਰਿਸਪੋਂਸ ਦਿੰਦੇ ਤੁਰੰਤ ਇਹਦਾ ਕੰਮ ਸ਼ੁਰੂ ਕਰਵਾਉਣ ਦੀ ਹਦਾਇਤਾਂ ਦਿੱਤੀਆਂ। ਅਤੇ ਹੁਣ ਤਕਰੀਬਨ ਮੈਨੂੰ ਜਿਹੜਾ ਇੱਥੋਂ ਦੇ ਐਥਲੀਟਸ ਹੈ ਜਿਹੜੇ ਇੱਥੇ ਕਈ ਸਾਲਾਂ ਤੋਂ ਪ੍ਰੈਕਟਿਸ ਕਰਦੇ ਆ ਰਹੇ, ਉਹਨਾਂ ਨੇ ਮੈਨੂੰ ਦੱਸਿਆ ਕਿ ਇਹ ਟਰੈਕ ਪੱਚੀ ਸਾਲ ਪਹਿਲਾਂ ਬਣਿਆ ਸੀ। ਹੁਣ ਪੱਚੀ ਸਾਲਾਂ ਬਾਅਦ ਆਪਣੀ ਐਡਮਿਨਿਸਟ੍ਰੇਸ਼ਨ ਨੇ ਇਹ ਇਨੀਸ਼ੀਏਟਿਵ ਲਿੱਤਾ ਅਤੇ ਜਿੱਦਾਂ ਆਪਣੀ ਮਾਨ ਸਰਕਾਰ ਦਾ ਵੱਡਾ ਉਪਰਾਲਾ ਚੱਲ ਰਿਹਾ ਜੰਗ ਨਸ਼ਿਆਂ ਵਿਰੁੱਧ, ਅਤੇ ਉਹ ਉਹਦਾ ਵੀ ਇਹ ਪਾਰਟ ਬਣੇਗਾ ਅਤੇ ਆਪਣੇ ਯੁਵਾ ਬੱਚਿਆਂ ਨੂੰ, ਸਾਡੇ ਯੁਵਾ ਲੋਕਾਂ ਨੂੰ ਹੁਣ ਨਵੀਂ ਮੋਟੀਵੇਸ਼ਨ ਆਏਗੀ ਕਿ ਆਉਣ ਗਰਾਊਂਡ 'ਚ ਖੇਡਣ ਅਤੇ ਵੱਧ ਤੋਂ ਵੱਧ ਨਸ਼ਿਆਂ ਦੇ ਵਿਰੁੱਧ ਜਾਣ ਅਤੇ ਖੇਡਾਂ ਵੱਲ ਲੱਗਣ।
ਇਸ ਮੌਕੇ ਡੀਸੀ ਸਾਹਿਬ ਨੇ ਕਿਹਾ ਕਿ ਕੁਝ ਸਮਾਂ ਪਹਿਲਾਂ ਬਠਿੰਡਾ ਅਤੇ ਆਸ-ਪਾਸ ਦੇ ਐਥਲੀਟਾਂ ਨੇ ਮੇਅਰ ਸਾਹਿਬ ਨੂੰ ਮਿਲ ਕੇ ਸ਼ਹੀਦ ਭਗਤ ਸਿੰਘ Sports stadium ਵਿੱਚ Running track ਬਣਾਉਣ ਦੀ ਮੰਗ ਰੱਖੀ ਸੀ। ਉਹਨਾਂ ਕਿਹਾ ਕਿ ਮੇਅਰ ਸਾਹਿਬ ਵੱਲੋਂ ਇਹ ਮਾਮਲਾ ਉਹਨਾਂ ਦੇ ਧਿਆਨ ਵਿੱਚ ਲਿਆਉਣ ਤੋਂ ਬਾਅਦ ਅੱਜ ਇਸ Running track ਤੇ ਕੰਮ ਸ਼ੁਰੂ ਕਰ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਨੌਜਵਾਨਾਂ ਨੂੰ ਖੇਡਾਂ ਵੱਲ ਉਤਸ਼ਾਹਿਤ ਕੀਤਾ ਜਾ ਰਿਹਾ ਹੈ। ਡੀਸੀ ਸ਼੍ਰੀ ਸ਼ੌਕਤ ਅਹਿਮਦ ਪਰੇ ਨੇ ਕਿਹਾ ਕਿ ਇਸ ਦੌਰਾਨ ਖਿਡਾਰੀਆਂ ਨੇ ਉਹਨਾਂ ਨੂੰ ਆਪਣੀਆਂ ਸਮੱਸਿਆਵਾਂ ਬਾਰੇ ਦੱਸਿਆ, ਜਿਨ੍ਹਾਂ ਦਾ ਹੱਲ ਜਲਦੀ ਹੀ ਕੀਤਾ ਜਾਵੇਗਾ।
ਨਾ ਅ, ਅ, ਸ਼ਹੀਦ ਭਗਤ ਸਿੰਘ ਸਟੇਡੀਅਮ ਹੈ, ਇੱਥੇ ਆਏ ਨੇ ਤੇ ਇਹ ਅ, ਸਟੇਡੀਅਮ ਕਾਫੀ ਸਾਲਾਂ ਤੋਂ ਇੱਥੇ ਬਹੁਤ ਸਾਰੇ ਆਪਣੇ ਬੱਚੇ ਜਿਹੜੇ ਹੈਗੇ ਆ ਸਵੇਰ ਸ਼ਾਮ ਖੇਡਣ ਆਉਂਦੇ ਨੇ ਤੇ ਨਾਲ ਹੀ ਇੱਥੇ ਐਥਲੈਟਿਕਸ ਦਾ ਟਰੈਕ ਵੀ ਹੈ ਤੇ ਇਹਨੂੰ ਵੀ ਯੂਜ਼ ਕਰਦੇ ਨੇ। ਤੇ ਅ, ਕਾਫੀ ਅ, ਇੱਕ ਤਾਂ ਆਪਾਂ ਇੱਥੇ ਕੁਝ ਪਹਿਲਾਂ ਕੰਮ ਕਰਾ ਲਿਆ ਸੀ, ਇਹਦੇ ਬਹੁਤ ਸਾਰੀ ਜਿਹੜੀ ਸੀਟਸ ਨੇ ਉਹ ਸਾਰੀ ਟੁੱਟੀ ਹੋਈਆਂ ਸੀ ਤੇ ਰਾਤ ਨੂੰ ਜਿਹੜਾ ਹੈਗਾ ਲਾਈਟ ਦਾ ਵੀ ਪ੍ਰੋਬਲਮ ਜਿਹੜਾ ਹੈਗਾ ਉਹ ਪ੍ਰਬੰਧ ਵੀ ਨਹੀਂ ਸੀਗਾ। ਉਹਦਾ ਵੀ ਆਪਾਂ ਅ, ਪਿਛਲੇ ਸਾਲ ਤੋਂ ਇਹਦੀ ਆਹਿਸਤਾ ਆਹਿਸਤਾ ਇਹਦੀ ਇੰਪਰੂਵਮੈਂਟ ਕਰਦੇ ਹੋਏ ਉਹ ਸਾਰੀ ਚੀਜ਼ਾਂ ਆਪਾਂ ਕਰ ਲਿਆ। ਪਰ ਹੁਣ ਕੁਝ ਆਪਣੇ ਜਿਹੜੇ ਨੌਜਵਾਨ ਐਥਲੀਟ ਨੇ ਉਹ ਮੇਅਰ ਸਾਹਿਬ ਦੇ ਕੋਲ ਵੀ ਗਏ ਸੀਗੇ ਤੇ ਮੇਰੇ ਕੋਲ ਵੀ ਉਹਨਾਂ ਨੇ ਰਿਕੁਐਸਟ ਕੀਤੀ ਕਿ ਆਪਾਂ ਇਹ ਜਿਹੜਾ ਟਰੈਕ ਬਣਿਆ ਹੋਇਆ ਬਹੁਤ ਪੁਰਾਣਾ ਹੈ ਤੇ ਇਹਦੇ ਵਿੱਚ ਬੱਚਿਆਂ ਨੂੰ ਜਿਹੜੀ ਹੈਗੀ ਹੈ ਉਹਨਾਂ ਨੂੰ ਇੰਜਰੀ ਹੁੰਦੀ ਹੈ ਕਿਉਂਕਿ ਇਹ ਬਿਲਕੁਲ ਹਾਰਡ ਹੈ ਤੇ ਇਹਨੂੰ ਦੁਬਾਰਾ ਤੋਂ ਜਿਹੜਾ ਹੈਗਾ ਉਹ ਬਣਵਾਇਆ ਜਾਏ। ਤੇ ਅ, ਉਹ ਉਹਦੀ ਅ, ਫਿਰ ਇਹਨਾਂ ਦੀ ਰਿਕੁਐਸਟ ਨੂੰ ਦੇਖਦੇ ਹੋਏ, ਕਿਉਂਕਿ ਪੰਜਾਬ ਸਰਕਾਰ ਦੀ ਜਿਹੜੀ ਮਨਸ਼ਾ ਹੈ ਕਿ ਆਪਣੇ ਜਿੰਨੇ ਵੀ ਬੱਚੇ ਨੇ ਉਹਨਾਂ ਦੇ ਵਾਸਤੇ ਖੇਡ ਦੀ ਸਟੇਡੀਅਮ, ਖੇਡ ਦੇ ਗਰਾਊਂਡਸ ਜਿਹੜੇ ਹੈਗੇ, ਭਾਵੇਂ ਉਹ ਪਿੰਡ ਹੈ, ਸ਼ਹਿਰ ਹੈ, ਉੱਥੇ ਆਪਾਂ ਉਹ ਪ੍ਰੋਵਾਈਡ ਕਰੀਏ। ਤੇ ਅ, ਇਹਨਾਂ ਦੀ ਰਿਕੁਐਸਟ ਨੂੰ ਦੇਖਦੇ ਹੋਏ ਆਪਾਂ ਇੱਥੇ ਇਹਦੀ ਅਪਰੂਵਲ ਦੇ ਕੇ ਅੱਜ ਇਹਦਾ ਜਿਹੜਾ ਹੈਗਾ ਕੰਮ ਸ਼ੁਰੂ ਕਰਾਇਆ ਹੈ ਤੇ ਮਹੀਨੇ ਇੱਕ ਵਿੱਚ ਇਹ ਕੰਮ ਜਿਹੜਾ ਹੈਗਾ ਪੂਰਾ ਹੋ ਜਾਏਗਾ ਤੇ ਉਸ ਤੋਂ ਬਾਅਦ ਜਿਹੜੇ ਬੱਚੇ ਅ, ਇੱਥੇ ਬੈਟਰ ਤਰੀਕੇ ਨਾਲ ਹੋਰ ਖੇਡ ਪਾਉਣਗੇ।
ਸਰ, ਜਿਹੜਾ ਬਾਹਰ ਦਾ ਏਰੀਆ, ਜਿਹੜਾ ਆਊਟਰ ਏਰੀਆ ਦਾ ਸਟੇਡੀਅਮ ਦੇ ਨਾਲ ਲੱਗਵੇਂ ਏਰੀਆ, ਇਹਦੇ 'ਚ ਕਾਫੀ ਮਤਲਬ ਸਫਾਈ ਦਾ ਹੈਗਾ ਜੀ।
ਅ, ਉਹ ਕਾਰਪੋਰੇਸ਼ਨ ਨੂੰ ਮੈਂ ਕਹਿ ਦੇਣਾ ਕਿ ਇੱਕ ਵਾਰ ਜਿਹੜਾ ਆਊਟਰ ਏਰੀਆ ਵਿੱਚ ਗੰਦਗੀ ਪਈ ਹੋਈ ਹੈ ਉਹਨੂੰ ਇੱਕ ਵਾਰ ਪ੍ਰੋਪਰ ਤਰੀਕੇ ਨਾਲ ਕਲੀਨ ਕਰ ਲੈ। ਮੇਅਰ ਸਾਹਿਬ ਵੀ ਇੱਥੇ ਹੀ ਨੇ ਤੇ ਇਹ ਵੀ ਆਪਣੀ ਟੀਮ ਭੇਜ ਕੇ ਕੱਲ੍ਹ ਪਰਸੋਂ ਤੱਕ ਇਹਦੀ ਪ੍ਰੋਪਰ ਕਲੀਨਿੰਗ ਬਾਹਰ ਤੋਂ ਵੀ ਕਰਾ ਦੇਣਗੇ।
ਇਸ ਮੌਕੇ ਖੇਡ ਸਟੇਡੀਅਮ ਵਿੱਚ ਮੌਜੂਦ ਖਿਡਾਰੀਆਂ ਅਤੇ ਕੋਚ ਸਾਹਿਬਾਨਾਂ ਨੇ ਦੱਸਿਆ ਕਿ ਖਸਤਾ ਹਾਲਤ ਵਿੱਚ ਪਏ ਟਰੈਕ ਅਤੇ ਹੋਰ ਸਹੂਲਤਾਂ ਦੀ ਕਮੀ ਕਰਕੇ ਸਾਨੂੰ ਅਤੇ ਖਿਡਾਰੀਆਂ ਨੂੰ ਬਹੁਤ ਔਕੜਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਲੰਮੇ ਸਮੇਂ ਤੋਂ ਅਸੀਂ ਸਮੇਂ-ਸਮੇਂ ਪ੍ਰਸ਼ਾਸਨ ਦੇ ਧਿਆਨ ਵਿੱਚ ਇਹ ਮਾਮਲਾ ਲਿਆਉਂਦੇ ਰਹੇ ਹਾਂ, ਪਰ ਹੁਣ ਸਾਨੂੰ ਵਿਸ਼ਵਾਸ ਹੈ ਕਿ ਸਾਡੀ ਸਮੱਸਿਆ ਦਾ ਹੱਲ ਜਲਦੀ ਹੋ ਜਾਵੇਗਾ। ਉਹਨਾਂ ਨੇ ਡੀਸੀ ਸਾਹਿਬ ਅਤੇ ਮੇਅਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕੀਤਾ।
ਮੈਂ ਐਕਚੁਅਲੀ ਬਹੁਤ ਜ਼ਿਆਦਾ ਖੁਸ਼ ਹਾਂ ਕਿਉਂਕਿ ਮੈਨੂੰ ਦੋ ਸਾਲ ਹੋ ਗਏ ਗੇਮ ਕਰਦੇ ਨੂੰ ਅਤੇ ਐਕਚੁਅਲੀ ਮੈਂ ਇੱਥੇ ਪਹਿਲਾਂ ਆਉਂਦੀ ਜਾਂਦੀ ਰਹਿੰਦੀ ਸੀਗੀ ਹੈ ਨਾ, ਅਤੇ ਟਰੈਕ ਚੱਜ ਦਾ ਨਹੀਂ ਬਣਿਆ ਸੀ ਕਿਉਂਕਿ ਮੇਰੇ ਐਕਚੁਅਲੀ ਮੇਰੇ ਪਹਿਲਾਂ ਮੋਚ ਹੋ ਚੁੱਕੀ ਹੈ ਇਸ ਟਰੈਕ ਕਰਕੇ ਅਤੇ ਮੈਂ ਇਹ ਗਰਾਊਂਡ ਛੱਡ ਕੇ ਮੈਂ ਕੁੱਦੇ ਜਾਂਦੀ ਹੁੰਦੀ ਸੀ ਬਹੁਤ ਦੂਰ। I think ਪੰਦਰਾਂ ਪੰਦਰਾਂ ਵੀਹ ਮਿੰਟ ਮੈਨੂੰ ਲੱਗਦੇ ਸੀ ਜਾਣ 'ਚ ਹੈ ਨਾ। ਉਦੋਂ ਨੂੰ ਅੰਧੇਰਾ ਹੋ ਜਾਂਦਾ ਸੀ। ਉੱਥੇ ਟਰੈਕ ਬਹੁਤ ਵਧੀਆ ਬਣਿਆ, ਸਿੰਥੈਟਿਕ ਟਰੈਕ ਬਣਿਆ ਅਤੇ ਇੱਥੇ ਬਣਿਆ ਨਹੀਂ ਸੀਗਾ। ਹੁਣ ਮੇਹਰ ਸਾਹਿਬ ਆਏ, ਮੈਂ ਬਹੁਤ ਖੁਸ਼ ਹਾਂ, ਮੈਂ ਦਿਲੋਂ ਖੁਸ਼ ਹਾਂ ਕਿ ਇਹ ਆਏ ਸਾਡੀ ਜ਼ਿੰਦਗੀ 'ਚ ਅਤੇ ਸਾਨੂੰ ਟਰੈਕ ਮਿਲ ਰਿਹਾ। ਸਿੰਥੈਟਿਕ ਨਹੀਂ ਮਿਲ ਰਿਹਾ, ਪਰ ਇਹ ਕੋਸ਼ਿਸ਼ ਕਰ ਰਿਹਾ ਕਿ ਉਹ ਵੀ ਸਾਨੂੰ ਮਿਲੇ ਅਤੇ ਇਹਨਾਂ ਨੂੰ ਮੈਂ ਬਹੁਤ ਥੈਂਕਫੁਲ ਕਰਦੀ ਹਾਂ ਕਿ ਇਹ ਸਾਡੇ ਵਾਸਤੇ ਇੰਨਾ ਕੁਛ ਕਰ ਰਹੇ ਨੇ ਹੈ ਨਾ। ਮਤਲਬ ਕੋਈ ਮਤਲਬ ਰੱਬ ਮਤਲਬ ਰੱਬ ਨੇ ਹੀ ਭੇਜਿਆ ਸਾਡੇ ਵਾਸਤੇ ਫਰਿਸ਼ਤਾ। ਬਸ ਮੈਂ ਇੰਨਾ ਹੀ ਕਹਿਣਾ ਚਾਹੂੰਗੀ ਕਿ ਸਾਡੀ ਅੱਗੇ ਵੀ ਸਪੋਰਟ ਕਰਦੇ ਰਹਿਣ ਅਤੇ ਅਸੀਂ ਇਹਨਾਂ ਨੂੰ ਬਹੁਤ ਪਿਆਰ ਕਰਦੇ ਹਾਂ, ਬਹੁਤ ਜ਼ਿਆਦਾ।
ਦੱਸਿਆ ਜਾ ਰਿਹਾ ਵੀ ਵੀਹ ਪੱਚੀ ਸਾਲ ਹੋ ਗਏ ਸੀ, ਬਣੇ ਨਹੀਂ ਸੀ ਜੀ।
ਨਹੀਂ, ਬਿਲਕੁਲ ਨਹੀਂ। ਪਹਿਲਾਂ ਇੱਥੇ ਮਤਲਬ ਨੈਸ਼ਨਲ ਗੇਮਾਂ ਹੁੰਦੀਆਂ ਸੀ, ਉਸ ਤੋਂ ਬਾਅਦ ਟਰੈਕ ਜਮਾਂ ਹੀ ਗਿਆ। ਉਹ ਤੋਂ ਬਾਅਦ ਇੰਟਰਨੈਸ਼ਨਲ ਕੋਈ ਗੇਮਾਂ ਨਹੀਂ ਹੁੰਦੀਆਂ ਸੀ ਇੱਥੇ, ਸਿਰਫ ਜ਼ੋਨ ਹੋ ਜਾਂਦੀ ਸੀ, ਬਾਕੀ ਕੁਛ ਨਹੀਂ ਹੁੰਦਾ ਸੀ ਇਸ ਟਰੈਕ ਕਰਕੇ, ਤਾਂ ਕਰਕੇ ਸਭ ਸਟੋਪ ਹੋ ਗਿਆ ਸੀ।
ਹੁਣ ਲੱਗਦਾ ਵੀ ਸਾਰੀਆਂ ਗੇਮਾਂ ਇੱਥੇ ਹੀ ਹੋਣਗੀਆਂ?
ਪੂਰਾ ਲੱਗਦਾ, ਕਿਉਂਕਿ ਮੇਅਰ ਸਾਹਿਬ ਸਾਡੇ ਨਾਲ ਹੈ ਤਾਂ ਸਪੋਰਟ ਕਰਦੇ ਆ, ਤਾਂ ਪੂਰਾ ਲੱਗਦਾ ਮੈਨੂੰ।
ਅ, ਦਪਿੰਦਰ ਸਿੰਘ ਸਿੱਧੂ, ਛੋਟਾ ਨਾਮ ਡਿੰਪਾ ਕਹਿੰਦੇ ਜੀ ਮੈਨੂੰ, ਔਰ ਮੈਂ ਓਲਡ ਐਥਲੈਟਸ ਦਾ ਪਲੇਅਰ ਹਾਂ। ਚਾਰ ਸੌ ਮੀਟਰ ਦਾ ਅੱਛਾ ਦੌੜਾਕ ਰਿਹਾ ਜੀ ਮੈਂ, ਅਤੇ ਕੁਛ ਕਾਰਨਾਂ ਕਰਕੇ ਫਿਰ ਮੈਂ ਸੱਤ ਅੱਠ ਸਾਲ ਗੇਮ ਕੀਤੀ, ਛੱਡਤੀ ਔਰ ਸਪੋਰਟਸ ਨਾਲ ਮੈਂ ਜੁੜਿਆ ਰਿਹਾ ਹੈਗਾ।
ਅੱਜ ਮੇਅਰ ਸਾਹਿਬ ਆਏ ਹੈਗੇ, ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹਾਂਗੇ ਜੀ ਕਿ ਮੇਅਰ ਸਾਹਿਬ ਨੂੰ ਕੁਝ ਦਿਨ ਪਹਿਲਾਂ ਅਸੀਂ ਗਰਾਊਂਡ ਦੇ ਵਿੱਚ ਬੁਲਾਇਆ ਸੀਗਾ, ਉਹਨਾਂ ਨੂੰ ਹਾਲਾਤਾਂ ਤੋਂ ਜਾਣੂ ਕਰਵਾਇਆ ਸੀਗਾ ਕਿ ਸਾਡੇ ਸਪੋਰਟਸਮੈਨ, ਇਹ ਨਹੀਂ ਕਿ ਐਥਲੈਟਸ, ਬਾਕਸਿੰਗ, ਹੋਰ ਗੇਮਾਂ ਹੈਗੀਆਂ ਜੋ ਬਹੁਤ, ਤਾਂ ਉਹਨਾਂ ਕੋਲੇ ਨਾ ਤਾਂ ਵੇਟ ਹੈ, ਨਾ ਉਹਨਾਂ ਕੋਲੇ ਵਾਰਮ ਅਪ ਦਾ ਟਰੈਕ ਹੈ, ਨਾ ਉਹਨਾਂ ਕੋਲੇ ਖੇਡਣ ਲਈ ਕੋਈ ਸਮਾਨ ਹੈਗਾ। ਉਹ ਥੋੜ੍ਹਾ ਟਾਈਮ ਆਉਂਦੇ ਆ, ਇੰਜਰੀਆਂ ਹੋ ਜਾਂਦੀਆਂ, ਉਹ ਆਉਣਾ ਛੱਡ ਦਿੰਦੇ ਆ। ਕੁਝ ਬੱਚੇ ਘਰੇ ਬਹਿ ਜਾਂਦੇ ਆ, ਖੇਤੀਬਾੜੀ 'ਚ ਪੈ ਜਾਂਦੇ ਆ, ਨਸ਼ਿਆਂ 'ਚ ਪੈ ਜਾਂਦੇ ਆ, ਲੜਾਈਆਂ 'ਚ ਪੈ ਜਾਂਦੇ ਹੈਗੇ, ਮਰ ਜਾਂਦੇ ਹੈਗੇ, ਤਾਂ ਫਿਊਚਰ ਮਾਂ ਪਿਓ ਵੀ ਦੁਖੀ ਅਤੇ ਬੱਚੇ ਵੀ ਖਤਮ, ਫਿਊਚਰ ਖਤਮ। ਜੇ ਟਰੈਕ ਆਪਣਾ ਹੁਣ ਬਣ ਰਿਹਾ ਬੜੀ ਮਿਹਨਤ ਨਾਲ, ਇਹਨਾਂ ਨੇ, ਮੇਅਰ ਸਾਹਿਬ ਨੇ ਸਾਨੂੰ ਐਪਰੀਸ਼ੀਏਟ ਕੀਤਾ, ਡੀ ਸੀ ਸਾਹਿਬ ਨੇ ਬਹੁਤ ਸਾਨੂੰ ਸਾਥ ਦਿੱਤਾ ਹੈਗਾ, ਆਸ਼ਵਾਸਨ ਦਵਾਇਆ ਕਿ ਅਸੀਂ ਇਹ ਕੰਮ ਬਹੁਤ ਜਲਦ ਤੋਂ ਜਲਦ ਕਰਾ ਕੇ ਦੇਵਾਂਗੇ। ਔਰ ਅਸੀਂ ਵੀ ਇਸ ਚੀਜ਼ ਦਾ ਵਾਅਦਾ ਕਰਦੇ ਹਾਂ ਕਿ ਆਉਣ ਵਾਲੀ ਜਿਹੜੀ ਚੈਂਪੀਅਨ ਟਰੋਫੀ ਹੈ, ਪਹਿਲਾਂ ਕਿਸੇ ਟਾਈਮ ਬਠਿੰਡੇ ਦੀ ਹੀ ਸਾਰੇ ਗੇਮਾਂ ਦੀ ਆਉਂਦੀ ਸੀ, ਤੋ ਔਰ ਇਸ ਸਾਲ ਅਸੀਂ ਪੂਰੀ ਕੋਸ਼ਿਸ਼ ਕਰਕੇ ਬਠਿੰਡੇ ਦੇ ਲਈ ਬਹੁਤ ਜ਼ਿਆਦਾ ਮੈਡਲ ਲੈ ਕੇ ਆਵਾਂਗੇ। ਸਟੇਟ ਔਰ ਨੈਸ਼ਨਲ 'ਚ ਵੀ ਸਾਡੇ ਬੱਚੇ ਜਾਣਗੇ ਔਰ ਅੱਛੀ ਪ੍ਰੈਕਟਿਸ ਕਰਨਗੇ, ਅੱਛਾ ਗਰਾਊਂਡ ਮਿਲੂਗਾ ਸਾਨੂੰ, ਵੇਟ ਦੇਣਗੇ, ਫੈਸਿਲਿਟੀਜ਼ ਦੇਣਗੇ ਅਤੇ ਆਪਾਂ ਪ੍ਰੋਪਰ ਵਰਕ ਕਰਾਂਗੇ।